ਪਿੰਡ ਲੋਹਗੜ੍ਹ ਦੇ ਵਸਨੀਕ ਨਸ਼ਿਆਂ ਦੇ ਖਿਲਾਫ ਲੜਨ ਲਈ ਇਕਜੁੱਟ ਹੁੰਦੇ ਹੋਏ ਨਜ਼ਰ ਆ ਰਹੇ ਹਨ। ਦੱਸ ਦਈਏ ਕਿ ਗੁਰਦੁਆਰਾ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਮੀਟਿੰਗ ਕਰਕੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਵਿੱਢਣ ਦਾ ਜਿਹੜਾ ਐਲਾਨ ਕੀਤਾ ਗਿਆ। ਇਸ ਮੌਕੇ ਸਾਬਕਾ ਹਲਕਾ ਵਿਧਾਇਕ, ਜਿਹਨਾਂ ਦਾ ਇਹ ਜੱਦੀ ਪਿੰਡ ਵੀ ਹੈਗਾ ਲੋਹਗੜ੍ਹ, ਐਨ ਕੇ ਸ਼ਰਮਾ ਵੱਲੋਂ ਪਿੰਡ ਵਾਸੀਆਂ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਗਿਆ ਕਿ ਨਸ਼ੇ ਦੀ ਲਾਮਤ ਜਿਹੜੀ ਹੈ ਬੜੀ ਤੇਜ਼ੀ ਨਾਲ ਉਹਨਾਂ ਦੇ ਪਿੰਡਾਂ ਵੱਲ ਨੂੰ ਵੱਧਦੀ ਜਾ ਰਹੀ ਹੈ ਔਰ ਹੁਣ ਲੋਕਾਂ ਨੂੰ ਖੁਦ ਇਕਜੁੱਟ ਹੋ ਕੇ ਨਸ਼ਿਆਂ ਦੇ ਖਿਲਾਫ ਲੜਨਾ ਪਵੇਗਾ ਅਤੇ ਆਪਣੀ ਆਉਣ ਵਾਲੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਉਹਨਾਂ ਨੂੰ ਇੱਕ ਮੰਚ ਤੇ, ਪਾਰਟੀਬਾਜ਼ੀ ਤੋਂ, ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਮੰਚ ਤੇ ਇਕੱਠੇ ਹੋਣ ਲਈ ਕਿਹਾ ਗਿਆ। ਦੱਸ ਦਈਏ ਕਿ ਪਿੰਡ ਗੁ- ਲੋਹਗੜ੍ਹ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਭਰਵੀਂ ਇਕੱਠ ਹੋਇਆ ਹੈ ਔਰ ਲੋਕਾਂ ਵੱਲੋਂ ਇਕਜੁੱਟ ਹੋ ਕੇ ਨਸ਼ਿਆਂ ਦੇ ਖਿਲਾਫ ਵੱਡਾ ਸੰਘਰਸ਼ ਲੜਨ ਦਾ ਜੋ ਐਲਾਨ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨੀਂ ਪਿੰਡ ਲੋਹਗੜ੍ਹ ਦੇ ਇੱਕ ਛੱਬੀ ਸਾਲਾ ਨੌਜਵਾਨ ਰਮਨਦੀਪ ਦੀ ਮੌਤ ਹੋ ਗਈ ਸੀ, ਜਿਸ ਸੰਬੰਧੀ ਪਿੰਡ ਵਾਸੀਆਂ ਨੂੰ ਸ਼ੱਕ ਹੈ ਕਿ ਉਸ ਦੀ ਮੌਤ ਨਸ਼ੇ ਕਾਰਨ, ਓਵਰਡੋਜ਼ ਕਾਰਨ ਹੋਈ ਹੈ, ਜਿਸ ਸੰਬੰਧੀ ਸਥਾਨਕ ਪੁਲਿਸ ਵੱਲੋਂ ਵੀ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ। ਇਸ ਮੌਕੇ ਹਲਕਾ ਵਿਧਾਇਕ, ਸਾਬਕਾ ਹਲਕਾ ਵਿਧਾਇਕ ਐਨ ਕੇ ਸ਼ਰਮਾ ਅਤੇ ਪਿੰਡ ਵਾਸੀਆਂ ਨੇ ਇਕਜੁੱਟ ਹੋ ਕੇ ਨਸ਼ੇ ਦੇ ਖਿਲਾਫ ਲੜਾਈ ਲੜਨ ਲਈ ਔਰ ਧਰਨੇ ਲਗਾਉਣ ਲਈ ਇੱਕ ਅਹਿਮ ਮੀਟਿੰਗ ਕੀਤੀ ਗਈ।
ਬੱਚਾ ਜਾਂਦਾ ਹੈ ਨਾ, ਕਿਆ ਹਾਲ ਹੁੰਦਾ ਹੈ ਪਰਿਵਾਰ।
ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪਿੰਡ ਲੋਹਗੜ੍ਹ ਦੇ ਗੁਰਦੁਆਰਾ ਸਾਹਿਬ ਤੋਂ ਦਿਖਾ ਰਹੇ ਹਾਂ।
ਕੱਲ ਪਰਸੋਂ ਡਾਕਟਰ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਜੁੜ ਬੈਠੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਅੱਜ ਛੋਟੇ ਜਿਹੇ ਸੱਦੇ ਤੇ ਤਕਰੀਬਨ ਹਰ ਪਰਿਵਾਰ ਤੋਂ ਕੋਈ ਨਾ ਕੋਈ ਮੈਂਬਰ ਇੱਥੇ ਹਾਜ਼ਰ ਹੋਇਆ। ਅੱਜ ਕੋਈ ਰਾਜਨੀਤਿਕ ਗੱਲ ਨਹੀਂ, ਕੋਈ ਹੋਰ ਗੱਲਾਂ ਕਰਨ ਵਾਸਤੇ ਆਪਾਂ ਇਕੱਠੇ ਨਹੀਂ ਹੋਏ। ਦੇਖੋ, ਆਪਾਂ ਪਿੰਡ ਵਾਲੇ ਆ, ਪਿੰਡ 'ਚ ਹੀ ਰਹਿਣਾ ਆ, ਸਾਡੀ ਅਗਲੀ ਔਲਾਦ ਨੇ ਵੀ ਇੱਥੇ ਰਹਿਣਾ, ਆਪਣੇ ਕੰਮਕਾਰ ਵੀ ਇੱਥੇ ਆ, ਆਪਣੇ ਕਾਰੋਬਾਰ ਹੀ ਇੱਥੇ ਆ। ਆਪਾਂ ਜਿੰਨਾ ਮਰਜ਼ੀ ਬਚਾਅ ਕਰ ਲਈਏ, ਜੇ ਕੁਛ ਨਹੀਂ ਰਹਿਣਾ। ਔਰ ਤੁਸੀਂ ਸਮਝਦੇ ਹੋਣੇ, ਜਿਸ ਘਰ ਤੋਂ ਜਵਾਨ ਬੱਚਾ ਜਾਂਦਾ ਹੈ ਨਾ, ਕਿਆ ਹਾਲ ਹੁੰਦਾ ਹੈ ਪਰਿਵਾਰ ਦਾ। ਕੱਲ ਪਰਸੋਂ ਡਾਕਟਰ ਸਾਹਿਬ, ਤੁਸੀਂ ਦੇਖੋ, ਚੌਵੀ ਸਾਲ ਦੀ ਬੇਟੀ ਆ, ਦੋ ਸਾਲ ਦਾ ਬੱਚਾ ਹੈ ਉਸਕਾ, ਸਾਰੀ ਜ਼ਿੰਦਗੀ ਕਿਸ ਤਰ੍ਹਾਂ ਕੱਟੂਗਾ? ਦਿਆਲਪੁਰੇ ਦੇ ਅੰਦਰ ਤਿੰਨ ਮੌਤਾਂ ਹੋ ਗਈਆਂ ਹਫ਼ਤੇ 'ਚ ਸਿਰਫ ਇਸੇ ਕਰਕੇ। ਫਿਰ ਆਪਾਂ ਲੋਕ ਇਹ ਕਹਿੰਦੇ ਆ ਵੀ ਜਿਹੜੇ ਨਸ਼ੇ ਵੇਚਦੇ ਆ ਬੜੇ ਤਾਕਤਵਰ ਲੋਕ ਆ, ਆਪਣਾ ਨੁਕਸਾਨ ਕਰ ਦੇਣਗੇ, ਫਲਾਣਾ ਕਰ ਦੇਣਗੇ। ਦੇਖੋ, ਜੇ ਤਾਂ ਕੱਲਾ ਤੋਂ ਕੱਲਾ ਕੋਈ ਗੱਲ ਕਰੂਗਾ ਫਿਰ ਤਾਂ ਹੋਊਗਾ, ਜੇ ਪਿੰਡ ਨਾਲ ਹੋਵੇ ਨਾ, ਕਿਸੇ ਦੀ ਜ਼ਰੂਰਤ ਨਹੀਂ। ਆਪਣਾ ਪਿੰਡ ਦਾ ਯਾਰ ਸਾਰੇ ਪੰਜਾਬ ਤੇ ਰਾਜ ਕਰਿਆ, ਆਪਾਂ ਮਿਨਿਸਟਰ ਵੀ ਰਹੇ ਆ, ਐਮਐਲਏ ਵੀ ਰਹੇ ਆ, ਔਰ ਪ੍ਰਮਾਤਮਾ ਜਾਣਦਾ ਗੁਰੂ ਦੇ ਤਾਬਿਆਂ 'ਚ ਖੜਿਆ। ਮੈਂ ਤਾਂ ਕਦੇ ਕਿਸੇ ਨਾਲ ਭੇਦਭਾਵ ਨਹੀਂ ਰੱਖਿਆ, ਕਦੇ ਕਾਂਗਰਸੀ ਅਕਾਲੀ ਜਾਂ ਦੂਸਰੀ ਗੱਲ ਨਹੀਂ ਕਰੀ, ਜਿਹੜੇ ਮਰਜ਼ੀ ਹੋਏ। ਆ ਨਸ਼ਿਆਂ ਵਾਲੇ ਪਾਸੇ ਮੈਂ ਕੋਸ਼ਿਸ਼ ਜ਼ਰੂਰ ਕਰੀ ਜਦ ਤੱਕ ਆਪਣੇ ਕੋਲ ਰਿਹਾ ਵੀ ਨਾ ਪਿੰਡਾਂ 'ਚ ਵੜੇ।
ਬਹੁਤ ਬੱਚਿਆਂ ਦਾ ਸ਼ੁਰੂ ਚ ਇਲਾਜ ਵੀ ਕਰਾਇਆ, ਪਰ ਹਾਲਾਤ ਬਹੁਤ ਖਰਾਬ ਆ। ਮੈਂ ਨਾ ਜੀ ਚਾਰ ਵਜੇ ਪਾਰਕ 'ਚ ਸੈਰ ਕਰਨ ਜਾਇਆ ਕਰਾਂ ਲਾਗੇ, ਤੁਸੀਂ ਹੈਰਾਨ ਰਹਿ ਜਾਓਗੇ, ਚਾਰ ਵਜੇ ਵੀ ਕਈ ਬੰਦੇ ਉੱਥੇ ਨਸ਼ੇ ਵਾਲੇ ਮਿਲਦੇ ਆ। ਇੱਕ ਦਿਨ ਤਾਂ ਇੱਕ ਲੜਕੀ ਨਾ ਜੀ, ਚਾਰ ਵਜੇ ਕੀ ਗੱਲ ਆ, ਪਤਾ ਨਹੀਂ ਕਿਸ ਕਲੋਨੀ ਕੀ, ਉਹਨੇ ਮੋਬਾਈਲ ਤੇ ਫੋਨ ਲਾਇਆ ਵਾ, ਮੈਂ ਮੇਰੀ ਵਾਈਫ ਤੇ ਹੋਰ ਲੜਕੇ ਦੇ ਦੋ ਮਾਇਆ ਭੈਣਾਂ ਦੀ ਗਾਲਾਂ ਮੋਬਾਈਲ ਤੇ ਲੜਕੀ ਕੱਢ ਰਹੀ, ਜਵਾਨ ਲੜਕੀ। ਫਿਰ ਇੱਕ ਵਾਰੀ ਗੋਲੀ ਵੀ ਚੱਲੀ ਪਾਰਕ ਦੇ। ਫਿਰ ਮੈਨੂੰ ਲੱਗਿਆ ਵੀ ਕੋਈ ਨਸ਼ੈੜੀ ਐ ਵੀ ਮੇਰੇ ਨਾਲ ਠੋਕ ਜੇ ਕੋਈ, ਇਸ ਕਰਕੇ ਪਾਰਕ ਜਾਣਾ ਬੰਦ ਕਰਿਆ, ਜਿੰਮ 'ਚ ਜਾਣ ਲੱਗੇ। ਯਾਨੀ ਇਸ ਤਰ੍ਹਾਂ ਦੇ ਹਾਲਾਤ ਹੋ ਗਏ, ਆਪਾਂ ਗਿਆਰਾਂ ਵਜੇ ਤੋਂ ਬਾਅਦ ਪਿੰਡ 'ਚ ਨਹੀਂ ਵੜ ਸਕਦੇ। ਆ ਪਿਛਲੇ ਪਾਸੇ ਕੋਈ ਦੁਕਾਨ ਹੈਗਾ, ਚੌਵੀ ਘੰਟੇ ਖੁੱਲੀ ਰਹਿੰਦੀ ਆ, ਉੱਥੇ ਮੇਲਾ ਲੱਗਿਆ ਰਹਿੰਦਾ ਹੈ। ਦੋ ਹੋਟਲ ਜੇ ਆ, ਉੱਥੇ ਮੇਲਾ ਲੱਗਿਆ ਰਹਿਣਾ। ਉੱਥੇ ਪਾਰਕ ਦੇ ਨਾਲ ਸ਼ਮਸ਼ਾਨ ਘਾਟ 'ਚ ਬੈਠ ਕੇ ਸ਼ਰਾਬ ਪੀਣ ਜਾਂਦੇ ਹੈਗੇ। ਹੁਣ ਮੈਨੂੰ ਕੱਲ੍ਹ ਤੋਂ ਹੀ ਪਤਾ ਲੱਗਿਆ, ਕਿਉਂਕਿ ਮੈਂ ਵੀ ਤੜਕੇ ਹੀ ਨਿਕਲ ਜਾ, ਪਤਾ ਨਹੀਂ ਸੰਤੋਖ ਉਹਨੇ ਹੋਣੇ ਦੂਸਰਾ, ਸੋ ਉਹ ਮੈਨੂੰ ਦੱਸ ਰਹੇ ਤੇ ਵੀ ਥੈਲੀਆਂ ਪਿੰਡ 'ਚ ਵਿਕਣ ਲੱਗ ਗਈਆਂ ਸ਼ਰਾਬ ਕੀ, ਥੋੜ੍ਹੀ ਥੋੜ੍ਹੀ ਥੈਲੀਆਂ ਵੇਚ ਕੇ ਜਾਂਦੀ ਆ। ਇੱਕ ਕਹਾ ਲੜਕੀ ਕੋਈ ਇੱਕ ਦਿਨ ਜਿਹੜੀ ਆਪਣੀ ਹਰੀਜਨ ਧਰਮਸ਼ਾਲਾ ਉਸਕੇ ਸਾਹਮਣੇ ਹੀ ਵੇਚ ਰਹੀ ਸੀ, ਇੱਕ ਚੌਂਕ 'ਚ ਉੱਥੇ ਵੇਚ ਰਹੇ ਤੇ। ਇੱਕ ਦਿਨ ਇੱਥੇ ਅਜੈਪਾਲ ਖੜਿਆ, ਮੈਨੂੰ ਦੱਸ ਰਿਹਾ ਚੌਂਕ ਕੇ ਅੰਦਰ ਇਹ ਗੱਡੀ ਲੈ ਕੇ ਆ ਰਿਹਾ, ਪੰਜ ਬੰਦੇ ਸੈਂਟਰ 'ਚ ਖੜੇ ਗੱਡੀ ਲਈ। ਇਹਨੇ ਕਹਿ ਵੀ ਭਾਈ ਸਾਈਡ 'ਚ ਕਰ ਲਿਓ, ਪਿੱਛੇ ਤੇ ਟ੍ਰੈਫਿਕ ਆ ਰਹੀ ਆ। ਕਹਿੰਦਾ ਨਹੀਂ ਕਰਦੇ, ਇੱਥੇ ਹੀ ਖੜਾਂਗੇ। ਇਹਨੇ ਫੇਰ ਕਿਹਾ, ਕਹਿੰਦਾ ਨਹੀਂ ਇੱਥੇ ਹੀ ਖੜਾਂਗੇ। ਇਹ ਤਾਂ ਨਿਕਲ ਗਿਆ, ਜਦ ਜਾਂਦੇ ਹੋਏ ਦੇਖਿਆ ਅੰਦਰ ਚਾਰ ਬੰਦੇ ਰਿਵਾਲਵਰਾਂ ਲੈ ਕੇ ਬੈਠੇ। ਪਤਾ ਨਹੀਂ ਕਿਸੇ ਨੂੰ ਨਾਲ ਕੋਈ ਖੋਖਾ, ਪਤਾ ਨਹੀਂ ਦੁਕਾਨ ਆ, ਉਸ ਪਾਸੇ ਜਰਦਾ ਰਜੁਰਦਾ ਬੀੜੀਆਂ ਬੂੜੀਆਂ ਲੈ ਕੇ ਗਏ ਨੇ। ਉਹਨੂੰ ਪੁੱਛਿਆ ਵੀ ਇਹ ਕੌਣ ਤੇ? ਕਹਿ ਰਿਹਾ ਜੀ ਪੰਜਾਂ ਕੋਲ ਰਿਵਾਲਵਰਾਂ ਦੀ। ਯਾਨੀ ਮਤਲਬ ਇਹੋ ਜਿਹੇ ਹਾਲਾਤ ਹੋ ਗਏ। ਜੇ ਇਸੇ ਤਰ੍ਹਾਂ ਹੁਣ ਤੁਸੀਂ ਦੇਖੋ, ਪਰਸੋਂ ਡੈਥ ਹੋਈ, ਸਾਰੀ ਰਾਤ ਉੱਥੇ ਪਿਆ ਰਿਹਾ, ਉਹਦੇ ਸੱਟਾਂ ਵੀ ਵੱਜੀ ਦੀ, ਕੱਪੜੇ ਵੀ ਫਟੇ ਵੇ ਤੇ। ਪੁਲਿਸ ਨੂੰ ਕਿਹਾ ਵੀ ਤੁਸੀਂ ਇਨਕੁਆਰੀ ਕਰੋ ਘੱਟ ਤੋਂ ਘੱਟ ਵੀ ਕਿਆ ਹੋਇਆ, ਨਸ਼ਾ ਹੋਇਆ, ਸੱਟਾਂ ਬਣੀਆਂ, ਲੜਾਈ ਹੋਈ, ਝਗੜਾ ਹੋਇਆ, ਕੈਮਰੇ ਦੇਖ ਲਿਓ, ਕੁਛ ਤਾਂ ਕਰੋ, ਮਤਲਬ ਲੋਕਾਂ ਨੂੰ ਤਾਂ ਪਤਾ ਹੋਏ ਵੀ ਕਿਸ ਤਰ੍ਹਾਂ ਮੌਤ ਹੋਈ ਆ। ਆਪਾਂ ਕਿਸੇ ਦੇ ਦੁਸ਼ਮਣ ਤਾਂ ਨਹੀਂ, ਘੱਟ ਤੋਂ ਘੱਟ ਸੱਚਾਈ ਦਾ ਪਤਾ ਲੱਗੇ ਵੀ ਆਪਣੇ ਬੱਚਿਆਂ ਨਾਲ ਅੱਗੇ ਨਾ ਹੋਏ। ਆਪਾਂ ਤਾਂ ਪਿੰਡ 'ਚ ਹੀ ਰਹਿਣਾ, ਮੇਰਾ ਤਾਂ ਘਰ ਐਨ ਸੈਂਟਰ ਕੇ ਅੰਦਰ ਆ, ਬਾਕੀ ਤਾਂ ਛੱਡ ਜਾਂਦੇ ਆ। ਮੈਂ ਵੀ ਇੱਥੇ ਰਹਿਣਾ, ਤੁਸੀਂ ਵੀ ਇੱਥੇ ਰਹਿਣਾ, ਸਾਡੇ ਘਰ 'ਚ ਵੀ ਅੱਠ ਬੱਚੇ ਆ, ਤੁਹਾਡੇ ਵੀ ਬੱਚੇ ਕਿੰਨੇ ਆ। ਜੇ ਆਪਾਂ ਮਤਲਬ ਥੱਲੇ ਨੂੰ ਗਰਦਨ ਕਰਕੇ ਬੈਠੇ ਰਹੇ ਨਾ ਜੀ, ਫਿਰ ਸਮਝ ਲਓ ਵੀ ਆਪਣਾ ਪਿੰਡ ਰਹਿਣੇ ਜੋਗਾ ਹੀ ਨਹੀਂ ਰਹਿੰਦਾ। ਸੋ ਮੇਰੀ ਬੇਨਤੀ ਹੈ ਵੀ ਇਸ ਤਰ੍ਹਾਂ ਦੇ ਇਕੱਠ ਜੇ ਕਰਕੇ ਆਪਾਂ ਲੈਕਚਰ ਦਿੰਦੇ ਰਹੇ, ਉਸਕਾ ਵੀ ਕੁਝ ਨਹੀਂ ਬਣਨਾ। ਦੱਸੋ ਕਿਆ ਫਾਇਦਾ ਹੋਣਾ, ਆਪਾਂ ਮੁੜ ਕੇ ਚਲੇ ਜਾਵਾਂਗੇ। ਕਾਲਾ ਹੋ ਗਿਆ, ਆਪਾਂ ਦੁਸਹਿਰਾ ਵੀ ਨਹੀਂ ਮਨਾ ਸਕਦੇ। ਤੁਹਾਨੂੰ ਪਤਾ ਹੀ ਹੈ, ਤਿਆਰੀ ਕਰ ਰਹੇ ਨੇ ਕਲਾਕਾਰ ਵੀ, ਸਭ ਕੁਝ ਉੱਥੇ ਕਿੰਨੇ ਚਿਰ ਆਪਾਂ ਲਾ ਰਹੇ ਨੇ। ਨੌਜਵਾਨ ਕੀ ਡੈਥ ਹੋਈ ਹੈ, ਆਪਾਂ ਦੁਸਹਿਰਾ ਨਹੀਂ ਮਨਾ ਸਕਦੇ।
ਸੋ ਇਸ ਕਰਕੇ ਤੁਸੀਂ ਸਾਰੇ ਬੈਠੇ ਆ, ਜਿੰਨਾ ਜ਼ਰੂਰੀ ਨਾ ਜੀ ਬੱਚਿਆਂ ਨੂੰ ਪੜ੍ਹਾਉਣਾ, ਲਿਖਾਉਣਾ, ਕੰਮ ਕਾਰ ਲਾਉਣਾ, ਉਸ ਤੋਂ ਵੱਧ ਜ਼ਿੰਮੇਵਾਰੀ ਅੱਜ ਨਸ਼ਿਆਂ ਤੋਂ ਬਚਾਉਣੇ। ਸੋ ਮੇਰੀ ਬੇਨਤੀ ਆ ਵੀ ਇੱਕ ਤਾਂ ਆਪਾਂ ਇਹ ਕੰਮ ਕਰੀਏ, ਤੁਸੀਂ ਸਾਰੇ ਬੈਠੇ, ਸਾਰੀ ਇੱਕ ਟੀਮ ਆ, ਆਪਾਂ ਸਾਰੇ ਇਕੱਠੇ ਬੈਠੇ ਹਾਂ ਇਸ ਮਸਲੇ ਤੇ। ਇੱਕ ਆਪਾਂ ਗਰੁੱਪ ਬਣਾਓ ਤਕੜਾ, ਸਾਰਿਆਂ ਦੇ ਟੈਲੀਫੋਨ ਨੰਬਰ ਅੱਜ ਨੋਟ ਕਰੋ। ਇੱਕ ਸਾਰੇ ਬੰਦੇ ਆਪਣੀ ਜ਼ਿੰਮੇਵਾਰੀ ਸਮਝੋ ਵੀ ਇੱਕ ਤਾਂ ਨਸ਼ੇ ਵਾਲਾ ਚਾਹੇ ਆਪਣਾ ਪਰਿਵਾਰ ਦਾ ਮੈਂਬਰ ਹੀ ਵੇਚ ਰਿਹਾ, ਅੱਜ ਗੁਰੂ ਘਰ 'ਚ ਬੈਠੇ ਆ, ਆਪਾਂ ਕੋਈ ਉਸਕੀ ਮਦਦ ਨਹੀਂ ਕਰੂਗਾ ਕਿਸੇ ਕੀਮਤ, ਚਾਹੇ ਆਪਣੇ ਪਰਿਵਾਰ ਦਾ ਮੈਂਬਰ ਆ, ਜਿਹੜਾ ਵੇਚਣ ਵਾਲਾ ਹੈਗਾ ਉਹਨੂੰ ਫੜ ਕੇ ਥਾਣੇ ਲੈ ਜਾਗੇ, ਆਪ ਫੜਾਂਗੇ। ਸਾਰੇ ਰਲ ਕੇ ਕਮੇਟੀ ਬਣਾਓ, ਉੱਥੇ ਆਪਾਂ ਪੈਸੇ ਇਕੱਠੇ ਕਰੀਏ ਪੰਜ ਸੱਤ ਲੱਖ ਰੁਪਈਆ। ਜਿਹੜਾ ਵੀ ਬੱਚਾ ਨਸ਼ੇ ਕਰ ਰਿਹਾ, ਆਪਾਂ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਉਹਨੂੰ ਨਸ਼ਾ ਛੱਡਣ ਵਾਸਤੇ ਕਹੀਏ। ਜੇ ਮਾਂ-ਬਾਪ ਨਹੀਂ ਮੰਨਦਾ, ਫਿਰ ਆਪਾਂ ਰਲ ਕੇ ਉਹਦਾ ਪਰਚਾ ਥਾਣੇ 'ਚ ਕਰਵਾਈਏ ਜਾਂ ਉਹ ਬੱਚਾ ਜੇਲ੍ਹ 'ਚ ਰਹੇ, ਹਸਪਤਾਲ 'ਚ। ਦੱਸੋ, ਇਹ ਮੈਂ ਗਲਤ ਤਾਂ ਨਹੀਂ ਕਹਿ ਰਿਹਾ ਗੱਲ? ਸਹਿਮਤ ਹੈ ਇਸ ਗੱਲ? ਜਾਂ ਤਾਂ ਆਪਾਂ ਉਹਨੂੰ ਹਸਪਤਾਲ ਭੇਜੀਏ ਜਾਂ ਜੇਲ੍ਹ 'ਚ ਭੇਜੀਏ, ਤਾਂ ਕਿ ਉਹਨੂੰ ਦੇਖ ਕੇ ਹੋਰ ਬੱਚੇ, ਕਿਉਂਕਿ ਤੁਸੀਂ ਦੇਖੋ ਮਾਂ-ਬਾਪ ਕਈ ਵਾਰੀ ਗੁੱਸਾ ਕਰ ਜਾਂਦੇ ਆ। ਘੱਟ ਤੋਂ ਘੱਟ ਜਾਨ ਜਾਣੇ ਨਾਲੋਂ ਤਾਂ ਬੈਟਰ ਆ ਵੀ ਉਹ ਕਿਤੇ ਰਹੇ ਇੱਕ ਪਾਸੇ, ਠੀਕ ਨਹੀਂ ਹੈ? ਦੱਸੋ, ਆਪਾਂ ਸਾਰੇ ਪਹਿਲੀ ਗੱਲ ਤਾਂ ਇਹ ਆ ਵੀ ਇਲਾਜ ਵਾਸਤੇ ਚਾਹੇ ਕੋਈ ਪੰਜਾਹ ਚਾਹੇ ਸੌ, ਆਪਾਂ ਜਿੰਨੇ ਬੈਠੇ ਆ ਤੇ ਸੌ ਬੰਦੇ ਬੈਠੇ, ਠੀਕ ਨਹੀਂ? ਕਿੱਡਾ ਵੱਡਾ ਦੇਖੋ ਨੁਕਸਾਨ ਆਪਣਾ ਹੋ ਗਿਆ ਪਿੰਡ ਦਾ, ਇਸ ਤੋਂ ਵੱਡਾ ਨੁਕਸਾਨ ਕਦੀ ਵੀ ਨਹੀਂ ਹੋਇਆ ਆਪਣੇ ਪਿੰਡ 'ਚ ਜਿਹੜਾ ਪਰਸੋਂ ਚੌਥੇ ਹੋਇਆ।